ਮੰਗਾਂ ਇੱਕ ਸੀ, ਮੰਨੀਆਂ ਹੋਈਆਂ ਮੰਗਾਂ ਸੀ। ਜਿਹੜਾ ਐਮਐਸਪੀ ਦਾ ਖੇਡ ਹੈ, ਇਹ ਕੋਈ ਗੁੱਡੀਆਂ ਦਾ ਖੇਡ ਨਹੀਂ, ਇਹ ਕੋਈ ਬੱਚਿਆਂ ਦਾ ਖੇਡ ਨਹੀਂ। ਹੁਣ ਤੁਸੀਂ ਕਹੋਗੇ ਇਕੱਠੇ ਕਿਉਂ ਨਹੀਂ ਗਏ? ਉਹ ਸਾਥੀਆਂ ਦਾ ਜਿਹੜਾ ਮੋਰਚਾ ਸੀ, ਉਹ ਪੱਕਾ ਮੋਰਚਾ ਲਾਉਣ ਜਾ ਰਹੇ ਸੀ। ਜਿਹੜਾ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਸੀ, ਅਸੀਂ ਇੱਕ ਦਿਨ ਦਾ ਮੋਰਚਾ ਲਾਉਣ ਚੱਲੇ ਸੀ। ਇਹ ਫਰਕ ਸੀ। ਮੰਗਾਂ ਇੱਕ ਸੀ, ਪਰ ਇਹ ਘੋਲਾਂ ਨੂੰ ਵੰਡਿਆ ਜਾਂਦਾ ਹੈ। ਸਰਕਾਰਾਂ ਅਟੈਕ ਕਰਦੀਆਂ ਹੁੰਦੀਆਂ ਜਾਂ ਜਾਤਾਂ ਪਾਤਾਂ ਤੇ ਧਰਮਾਂ ਦੀ ਖਾਤਰ ਅਟੈਕ ਕਰਦੀਆਂ, ਕਿਉਂਕਿ ਸੋਨੂੰ ਸੇਹਰਾ ਨਾ ਜਾਵੇ ਲੜਦੇ ਹੋਏ ਲੋਕਾਂ ਨੂੰ। ਜ਼ਮੀਨਾਂ ਤੇ ਕਿਹੜੀ ਜਥੇਬੰਦੀ ਹੈ ਜਿਹੜੀ ਘੋਲ ਨਹੀਂ ਲੜਦੀ ਬਾਈ, ਦੱਸੋ? ਜ਼ਮੀਨਾਂ ਕਿਸਾਨਾਂ ਮਜ਼ਦੂਰਾਂ ਖਾਤਰ ਕਿਹੜੀ ਬੰਦੀ ਹੈ ਜਿਹੜੀ ਜਥੇਬੰਦੀ ਦੇ ਗੋਲੀਆਂ ਨਹੀਂ ਵੱਜੀਆਂ? ਆ ਡਕੌਂਦਾ ਵਾਲੇ ਬੈਠੇ ਐ, ਮਾਨਸਾ ਦੇ ਵਿੱਚ ਇਹਨਾਂ ਤੇ ਹਮਲਾ ਹੋਇਆ। ਸਾਡਾ ਸਾਧੂ ਸਿੰਘ ਤਖਤੂਪੁਰਾ ਸ਼ਹੀਦ ਹੋਇਆ, ਪਿਰਥੀ ਸ਼ਹੀਦ ਹੋਇਆ। ਉਹ ਬਾਈ ਸਾਡੇ ਨਹੀਂ ਸੀ, ਉਹ ਕਿਸਾਨੀ ਲਹਿਰ ਦੇ ਸ਼ਹੀਦ ਸੀ, ਆ ਲੋਕਾਂ ਦੇ ਸ਼ਹੀਦ ਸੀ। ਅਸੀਂ ਦੱਸਣਾ ਚਾਹੁੰਦੇ ਹਾਂ ਸਾਥੀਓ, ਜਿਹੜਾ ਸ਼ੁਭਕਰਨ ਸ਼ਹੀਦ ਹੋਇਆ, ਇਹ ਕਿਸਾਨੀ ਲਹਿਰ ਦਾ ਸ਼ਹੀਦ ਹੋਇਆ, ਇਹ ਕੋਈ ਇੱਕ ਜਥੇਬੰਦੀ ਦਾ ਸ਼ਹੀਦ ਨਹੀਂ ਹੋਇਆ, ਇਹ ਲੋਕਾਂ ਦਾ ਸ਼ਹੀਦ ਹੋਇਆ, ਇਹ ਜ਼ਮੀਨਾਂ ਦੀ ਖਾਤਰ ਸ਼ਹੀਦ ਹੋਇਆ, ਇਹ ਧਰਤੀ ਦੀ ਖਾਤਰ ਸ਼ਹੀਦ ਹੋਇਆ, ਇਹ ਲਹਿਰ ਦੀ ਖਾਤਰ ਸ਼ਹੀਦ ਹੋਇਆ। ਸਦੀਆਂ ਤੱਕ ਯਾਦਾਂ ਰਹਿਣਗੀਆਂ, ਸਦੀਆਂ ਤੱਕ। ਅੱਜ ਲੜ ਰਹੇ ਆ, ਇਕੱਠੇ ਕਿਵੇਂ ਹੁੰਦੇ ਨੇ? ਉਹਨਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਜਿਹੜੇ ਆਂਹਦੇ ਸੀ ਇਕੱਠੇ ਨਹੀਂ ਹੁੰਦੇ। ਉਹ ਸਾਥੀਓ ਅੱਜ ਸਾਰੇ ਟ੍ਰੇਨਾਂ ਤੇ ਬੈਠੇ ਨੇ, ਉਹ ਸਾਥੀ ਵੀ ਆ ਲੀਹਾਂ ਤੇ ਬੈਠੇ ਨੇ, ਉਹ ਸਾਥੀ ਵੀ ਟ੍ਰੇਨਾਂ ਨੂੰ ਜਾਮ ਕਰੀ ਬੈਠੇ ਨੇ, ਅਸੀਂ ਵੀ ਜਾਮ ਕਰੀ ਬੈਠੇ ਹਾਂ। ਪਰ ਇਹ ਲਹਿਰਾਂ ਨੂੰ ਪਾੜਿਆ ਜਾਂਦਾ। ਉਦੋਂ ਕਿਹਾ ਗਿਆ ਜਦੋਂ ਘੋਲ ਜਿੱਤ ਕੇ ਆਏ ਵੀ ਤੁਸੀਂ ਐਮਐਸਪੀ ਮਿਲ ਜਾਂਦੀ ਜੇ ਪੰਦਰਾਂ ਕੁ ਦਿਨ ਹੋਰ ਬਹਿ ਜਾਂਦੇ। ਅਸੀਂ ਆਂਹਦੇ ਉਹ ਸਾਥੀ ਕਿੱਥੇ ਐ ਜਿਹੜੇ ਆਏ ਆਂਹਦੇ ਆ ਪੰਦਰਾਂ ਦਿਨ ਹੋਰ ਬਹਿ ਜਾਂਦੇ, ਐਮਐਸਪੀ ਮਿਲ ਜਾਂਦੀ। ਉਹ ਸਾਥੀ ਸਾਨੂੰ ਲੱਭਦੇ ਨਹੀਂ। ਸਾਨੂੰ ਦੱਸ ਦਿੰਦੇ ਤੁਸੀਂ ਪੰਦਰਾਂ ਦਿਨਾਂ ਦੇ, ਅਸੀਂ ਛੇ ਮਹੀਨੇ ਹੋਰ ਬਹਿ ਜਾਂਦੇ ਉੱਥੇ, ਪਰ ਉਹ ਸਾਥੀ ਲੱਭੇ ਨਹੀਂ ਸਾਨੂੰ। ਇਹ ਸਰਕਾਰਾਂ ਪੱਤੇ ਖੇਡਦੀਆਂ ਹੁੰਦੀਆਂ। ਉੱਨੀ ਸੌ ਚੁਰਾਸੀ ਦੇ ਵਿੱਚ ਕਿਸਾਨੀ ਘੋਲ ਪੀਕ ਤੇ ਸੀ, ਸਤਾਰਾਂ ਦਿਨ ਚੰਡੀਗੜ੍ਹ ਦੇ ਵਿੱਚ ਮੋਰਚਾ ਲੱਗਿਆ। ਉੱਥੇ ਕਿਹਾ ਗਿਆ ਜੇ ਦਸ ਦਿਨ ਹੋਰ ਬਹਿ ਜਾਂਦੇ ਕਿਸਾਨ, ਖਣੀ ਕੀ ਲੈ ਕੇ ਆ ਜਾਂਦੇ। ਇਹ ਸਰਕਾਰਾਂ ਪਾੜਦੀਆਂ ਹੁੰਦੀਆਂ ਆ, ਲੋਕਾਂ ਦੇ ਸਿਰ ਨਾ ਜੁੜ ਜਾਣ, ਇਹ ਲੋਕਾਂ ਦੇ ਮੋਢੇ ਨਾ ਜੁੜ ਜਾਣ, ਇਹ ਲੋਕ ਇਕੱਠੇ ਹੋ ਕੇ ਹੰਭਲਾ ਨਾ ਮਾਰ ਦੇਣ, ਇਹ ਲੋਕ।
ਲੋਕ ਆਪਣੀਆਂ ਮੰਗਾਂ ਨਾ ਮਨਵਾ ਲੈਣ, ਇਹ ਲੋਕਾਂ ਨੂੰ ਸਮਝ ਨਾ ਆ ਜੇ। ਇਹ ਲੋਕਾਂ ਨੂੰ ਪਾੜੋ ਤੇ ਰਾਜ ਕਰੋ। ਇਹ ਸਿਆਸਤਾਂ ਪੱਤੇ ਖੇਡਦੀਆਂ ਸਰਕਾਰਾਂ ਭਰਾਵੋ, ਇਸ ਗੱਲ ਨੂੰ ਸਮਝੋ। ਇੱਕ ਕਿਹਾ ਜਾਂਦਾ ਕਾਮਰੇਡ ਨੇ, ਇੱਕ ਕਿਹਾ ਜਾਂਦਾ ਸਿੱਖ ਨੇ। ਸਿੱਖ ਕੀ ਹੁੰਦੇ ਨੇ, ਕਾਮਰੇਡ ਕੀ ਹੁੰਦੇ ਨੇ, ਸਾਨੂੰ ਪਤਾ ਨਹੀਂ। ਆ ਸਾਡੇ ਬਜ਼ੁਰਗ ਬੈਠੇ ਨੇ, ਬਾਪੂ ਬੈਠੇ ਨੇ, ਦਾੜਾ ਕੇਸ ਰੱਖਿਆ, ਅੰਮ੍ਰਿਤ ਛਕਿਆ। ਇੱਥੇ ਕਿਰਤੀ ਲੋਕਾਂ ਦੀ ਗੱਲ ਹੁੰਦੀ ਹੈ, ਫਿਰ ਸਾਨੂੰ ਕਿਉਂ ਪਾੜਿਆ ਜਾਂਦਾ ਸਿੱਖ ਵਰਸਸ ਕਾਮਰੇਡ ਦੇ ਵਿੱਚ? ਇਹ ਸਰਕਾਰਾਂ ਪੱਤੇ ਖੇਡਦੀਆਂ ਨੇ। ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ, ਖੁੰਡਾਂ ਦੇ ਵਿੱਚ ਇਹ ਗੱਲ ਲੈ ਕੇ ਜਾਓ ਵੀ ਸਾਥੀਓ, ਸਿਰ ਜੋੜੋ। ਜਿਹੜੇ ਆਂਹਦੇ ਸੀ ਐਮਐਸਪੀ ਮਿਲ ਜੂਗੀ, ਦਸ ਦਿਨ ਹੋਰ ਬਹਿ ਜਾਂਦੇ, ਉਹਨਾਂ ਨੂੰ ਅਜੇ ਸਮਝ ਨਹੀਂ ਆਈ ਡਬਲਯੂ ਟੀ ਓ ਕੀ ਹੈ। ਪਹਿਲਾਂ ਸਾਨੂੰ ਪਤਾ ਸੀ। ਆਹ ਬੈਠੀਆਂ ਨੇ ਸਾਡੀਆਂ ਮਾਵਾਂ ਭੈਣਾਂ, ਇਹ ਡਬਲਯੂ ਟੀ ਓ ਦੇ ਨਾਰੇ ਲਾਉਂਦੀਆਂ ਨੇ। ਜਦੋਂ ਵੀਹ ਸੌ ਵੀਹ ਦੇ ਵਿੱਚ ਗਏ ਸੀ, ਉਦੋਂ ਮੋਦੀ ਨੂੰ ਕਹਿੰਦੀਆਂ ਸੀ ਤੇ ਹੁਣ ਅੱਜ ਡਬਲਯੂ ਟੀ ਓ ਨੂੰ ਕਹਿੰਦੀਆਂ। ਮੋਦੀ ਤਾਂ ਉਹਨਾਂ ਦਾ ਮੋਹਰਾ ਬਣਾਇਆ ਹੋਇਆ ਹੈ। ਇੱਕ ਖਿਡੌਣਾ ਹੈ, ਜਿਵੇਂ ਖਿਡਾਉਂਦੇ ਉਵੇਂ ਖੇਡੀ ਜਾਂਦਾ ਹੈ। ਤੇ ਅੱਜ ਇੰਨੀ ਸਮਝ ਆ ਗਈ ਹੈ, ਪਿੱਛੇ ਸਮਝ ਲਿਜਾਣ ਦੀ ਲੋੜ ਹੈ ਤੇ ਹਮਲਾ ਮਾਰੋ। ਕੱਲ ਨੂੰ ਸੁਨੇਹਾ ਆ ਜਾਊਗਾ, ਤੇਰਾਂ ਨੂੰ ਤੁਰਨਾ ਹੈ, ਕਿੱਥੇ ਇਕੱਠੇ ਹੋਣਾ ਹੈ, ਇਹ ਜਥੇਬੰਦੀਆਂ ਆਪੋ ਆਪਣੇ ਤਰੀਕੇ ਦੇ ਨਾਲ ਤੁਹਾਨੂੰ ਦੱਸਣਗੀਆਂ। ਤੇ ਆਪਾਂ ਸੰਯੁਕਤ ਮੋਰਚੇ ਦੀ ਕਾਲ ਤੇ ਫੁੱਲ ਚੜਾਉਣੇ ਆ ਤੇ ਜਾਬਤੇ ਵਾਲੀਆਂ ਫੌਜਾਂ ਕਿਤੇ ਨਹੀਂ ਹਰਦੀਆਂ। ਯਾਦ ਰੱਖੋ, ਜਿਹੜੇ ਜਰਨੈਲ ਅਸਲੀ ਅਗਵਾਈ ਕਰਦੇ ਨੇ ਤੇ ਪਿੱਛੇ ਉਹਦੀ ਫੌਜ ਉਹ ਜਰਨੈਲ ਦੀ ਅਗਵਾਈ ਤੇ ਚੱਲਦੀ ਹੈ, ਤੇ ਉਹ ਫੌਜਾਂ ਕਿਤੇ ਘੋਲ ਨਹੀਂ ਹਰਦੀਆਂ। ਧੰਨਵਾਦ ਤੁਹਾਡਾ ਸਾਰਿਆਂ ਦਾ।